ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਆਪਾਂ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਤੇ ਪਹਿਲਾਂ ਉਹਨਾਂ ਦੇ ਵਕੀਲ ਅਮਾਨ ਸਿੰਘ ਖਾਰਾ ਹੈਗਾ, ਉਹਨਾਂ ਦੇ ਮੂੰਹੋਂ ਸੁਣੋ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਚੋਂ ਕਢਾਉਣਾ ਭਗਵੰਤ ਮਾਨ ਦਾ ਜਾਂ ਮੰਤਰੀਆਂ ਦਾ ਕਿੰਨੇ ਟਾਈਮ ਦਾ ਕੰਮ ਆ। ਤੁਸੀਂ ਉਹਨਾਂ ਦੀ ਪਹਿਲਾਂ ਪੂਰੀ ਵੀਡੀਓ ਸੁਣਿਓ, ਫਿਰ ਆਪਾਂ ਗੱਲਬਾਤ ਅੱਗੇ ਕਰਦੇ ਹਾਂ।
ਹਿੰਦੁਸਤਾਨ ਦੀ ਸਰਕਾਰ ਦੇ ਹੱਥ ਇੰਨਾ ਕੁਝ ਨਹੀਂ ਹੈ ਜਿੰਨਾ ਭਗਵੰਤ ਮਾਨ। ਜੇ ਭਗਵੰਤ ਮਾਨ ਚਾਹਵੇ ਤਾਂ ਆਪਣੇ ਗੱਲ ਕਰਦਿਆਂ ਕਰਦਿਆਂ ਹੁਣੇ NSA ਤੋੜ ਸਕਦਾ ਜੀ, ਤਾਂ ਹੁਣੇ ਤੋੜ ਸਕਦਾ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਸੈਂਟਰ ਸਰਕਾਰ ਦੇ ਹੱਥ ਵਿੱਚ ਇੰਨਾ ਕੁਝ ਨਹੀਂ ਹੈ, ਨਾ ਕੋਈ ਭਾਜਪਾ ਦੇ ਹੱਥ 'ਚ ਜਾਂ ਆਮ ਆਦਮੀ ਪਾਰਟੀ ਦੇ ਹੱਥ 'ਚ NSA ਲਾਉਣ ਦੇ ਵਿੱਚ। ਹਾਂ, ਭਾਜਪਾ ਨੇ ਆਮ ਆਦਮੀ ਪਾਰਟੀ ਦਾ ਸਾਥ ਜ਼ਰੂਰ ਦਿੱਤਾ। ਭਾਜਪਾ ਨੇ CRPF ਦੇ ਨੌਜਵਾਨ ਜ਼ਰੂਰ ਦੋ ਲਵਾਏ ਸੀ ਪੰਜਾਬ ਦੇ ਵਿੱਚ, ਪਰ ਇਹ ਜੋ ਅੱਗੇ ਪੁਸ਼ ਕਰਨ ਦਾ ਜੋ ਇਹ ਤੁਸੀਂ ਲਾ ਲਓ ਮੰਤਵ ਸੀ, ਇਹ ਤਾਂ ਭਗਵੰਤ ਆਮ ਆਦਮੀ ਪਾਰਟੀ ਦਾ ਸਰਕਾਰ ਦਾ ਸੀ। ਤਾਂ ਇਹਨਾਂ ਨੇ ਜੋ NSA ਲਵਾਈ ਹੈ, ਤੋੜ ਵੀ ਆਮ ਆਦਮੀ ਪਾਰਟੀ ਸਕਦੀ ਹੈ ਤੇ ਲਵਾਉਣ ਵਾਲੇ ਵੀ ਆਮ ਆਦਮੀ ਪਾਰਟੀ ਹੈ। ਭਾਜਪਾ ਇਹਨਾਂ ਦੇ ਭਾਈਵਾਲ ਨੇ ਸਾਥ ਦਿੱਤਾ, ਪਰ ਹੁਣ ਜੇ ਤੋੜਨੀ ਹੈ ਤਾਂ ਭਗਵੰਤ ਮਾਨ ਦੇ ਹੱਥ 'ਚ ਹੈ ਤੇ ਆਮ ਆਦਮੀ ਪਾਰਟੀ ਦੇ ਹੱਥ।
ਸੁਣ ਲਈ ਤੁਸੀਂ ਪੂਰੀ ਵੀਡੀਓ ਹੀ। ਭਾਈ ਅਮਾਨ ਸਿੰਘ ਖਾਰਾ ਸਤਿਕਾਰਯੋਗ ਵਕੀਲ ਸਾਹਿਬ ਨੇ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜਾ ਕੇਸ ਨੇ ਸਾਰਾ ਹੈਂਡਲ ਕਰ ਰਹੇ ਨੇ, ਲੜ ਰਹੇ ਨੇ। ਅਮਾਨ ਸਿੰਘ ਖਾਰਾ ਵੱਲੋਂ ਤੁਹਾਨੂੰ ਜਿਹੜਾ ਤੁਸੀਂ ਸੁਣ ਹੀ ਲਿਆ ਹੋਣਾ ਕਿ ਭਗਵੰਤ ਮਾਨ ਦੀ ਇੰਨੀ ਜ਼ਿਆਦਾ ਤਾਕਤ ਆ, ਕਹਿੰਦੇ ਗੱਲਾਂ ਗੱਲਾਂ ਆਪਣੇ ਕਰਦੇ ਤੇ NSA ਤੋੜ ਸਕਦਾ। ਉਹਨਾਂ ਦੀ ਮੰਤਰੀਆਂ ਦੀ ਤਾਕਤ ਆ, ਮੰਤਰੀ NSA ਤੋਂ ਤੁੜਾ ਸਕਦੇ ਨੇ, ਪਰ ਨਹੀਂ, ਇਰਾਦਾ ਨਹੀਂ ਸਿੱਖਾਂ ਨੂੰ ਜੇਲ੍ਹਾਂ ਚੋਂ ਬਾਹਰ ਕੱਢਣਾ, ਇਰਾਦਾ ਨਹੀਂ ਸਿੱਖਾਂ ਦਾ ਜਿਹੜਾ ਜ਼ੁਲਮ ਢਾਇਆ ਜਾਵੇ ਵੀ ਉਹ ਥੋੜ੍ਹਾ ਹੋ ਸਕੇ, ਚਾਹੇ ਉਹ ਕਿਸੇ ਦੀ ਮਰਜ਼ੀ ਸਰਕਾਰ ਹੋਵੇ। ਪਹਿਲਾਂ ਬਥੇਰੀਆਂ ਇੱਥੇ ਆਈਆਂ ਸਰਕਾਰਾਂ, ਉਹ ਆ ਕੇ ਚਲੀਆਂ ਗਈਆਂ, ਇਸ ਨੇ ਵੀ ਚਲੇ ਜਾਣਾ। ਸਿੱਖਾਂ ਉੱਤੇ ਜਿੰਨਾ ਚਿਰ ਕੋਈ ਜ਼ੁਲਮ ਕਰਦਾ ਗਾ, ਉਹਦੇ ਪਾਪਾਂ ਦਾ ਘੜਾ ਅੰਤ ਨੂੰ ਭਰਦੇ ਭਰਦਾ ਗਾ। ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਬੰਦੀ ਸਿੰਘ ਤੇ ਕਰੀਬ 40 ਦੇ ਕਰੀਬ ਬੰਦੀ ਸਿੰਘ ਨੇ ਜਿਹੜੇ ਅੰਮ੍ਰਿਤਸਰ ਦੇ ਤੇ ਹੋਰ ਵੱਖ-ਵੱਖ ਜੇਲ੍ਹਾਂ 'ਚ ਬੰਦ ਕੀਤੇ ਨੇ। 1.75 ਸਾਲ ਹੋ ਗਏ ਜਦੋਂ ਦੀ ਸਰਕਾਰ ਬਣੀ ਆ, ਆਉਣ ਚਾਰ ਪਹਿਲਾਂ ਸਿੱਖਾਂ ਦੀ ਵੈਰੀ ਬਣੀ ਆ।
ਤੇ ਪਹਿਲਾਂ ਭਗਵੰਤ ਮਾਨ ਕਹਿੰਦਾ ਹੁੰਦਾ ਸੀ, ਗੁਰਬਚਨ ਸਿੰਘ ਖਾਲਸਾ ਕੋਲੇ ਜਾ ਕੇ ਕਹਿੰਦਾ, ਪ੍ਰੋਫੈਸਰ ਭੁੱਲਰ ਦੀ ਰਿਹਾਈ ਜੇ ਸਾਡੀ ਸਰਕਾਰ ਬਣੀ ਤਾਂ ਅਸੀਂ ਪਹਿਲ ਦੇ ਆਧਾਰ 'ਤੇ ਕਰਾਵਾਂਗੇ, ਅਸੀਂ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਕਰਾਵਾਂਗੇ ਜਿਹੜੇ 30-30, 32-32 ਸਾਲਾਂ ਤੋਂ ਸਜ਼ਾ ਜਿਹੜੀ ਨੇ ਭੁਗਤ ਰਹੇ ਨੇ ਜੇਲ੍ਹਾਂ ਦੇ ਵਿੱਚ। ਜਿੰਨੀ ਸਜ਼ਾ ਉਹਨਾਂ ਨੂੰ ਕੋਰਟ ਵੱਲੋਂ ਦਿੱਤੀ ਸੀ ਤੇ ਉਦੋਂ ਦੁੱਗਣੀ ਦੁੱਗਣੀ ਭੁਗਤੀ ਬੈਠੇ ਨੇ, ਪਰ ਅਜੇ ਵੀ ਤਿਹਾੜ ਦੇ ਜੇਲ੍ਹਾਂ ਦੇ ਵਿੱਚ ਉਹ ਬੰਦ ਨੇ। ਜਿਹੜਾ ਕੋਈ ਬੋਲਦਾ ਗਾ ਮਾੜਾ ਜਿਹਾ, ਭਗਵੰਤ ਮਾਨ ਉਹਨੂੰ ਚੱਕ ਕੇ ਅੰਦਰ ਕਰ ਦਿੰਦਾ ਗਾ। ਜਿਹੜੇ ਸਰਕਾਰੀ ਸੰਦ ਨੇ ਇਹਨਾਂ ਦੇ ਆਪਦੇ ਪਾਲੇ ਹੋਏ ਨੇ ਤੇ ਉਹ ਲੋਕਾਂ ਨੂੰ ਡਰਾਵੇ ਦਿੰਦੇ ਨੇ, ਧਮਕੀਆਂ ਦਿੰਦੇ ਨੇ ਵੀ ਅਸੀਂ ਐਂ ਕਰ ਦਾਂਗੇ, ਵਾਹ ਕਰ ਦਾਂਗੇ। ਅਸੀਂ ਇਹੋ ਜਿਹੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਕਿ ਜੇ ਸਾਨੂੰ ਕੋਈ ਡਰਾਵੇ ਕਿ ਅਸੀਂ ਡਰ ਕੇ ਅੰਦਰ ਵੜ ਜਾਂਗੇ ਜਾਂ ਬੈਠ ਜਾਂਗੇ। ਕਹਿਣ ਦਾ ਭਾਵ ਕਿ ਨਾ ਕਿਸੇ ਨੂੰ ਡਰਾਉਣਾ ਤੇ ਨਾ ਹੀ ਡਰਨਾ, ਗੁਰੂ ਦੇ ਸਿੱਖ ਦਾ ਇਹ ਕੰਮ ਆ। ਪਹਿਲਾ ਵਾਰ ਕਰਨਾ ਨਹੀਂ ਤੇ ਪਿੱਛੋਂ ਛੱਡਣਾ ਨਹੀਂ। ਕਹਿਣ ਦਾ ਭਾਵ ਕਿ ਜਿਹੜਾ ਕੁਝ ਲੋਕ ਨੇ ਜਿਹੜੇ ਅੰਮ੍ਰਿਤਪਾਲ ਦੇ ਨਾਂ ਤੇ ਜਿਨ੍ਹਾਂ ਨੂੰ ਸਾੜਾ ਹੁੰਦਾ ਕਿ ਇਹ ਅੰਮ੍ਰਿਤਪਾਲ ਸਿੰਘ ਦਾ ਨਾਂ ਕਿਉਂ ਲੈਂਦਾ, ਕਿ ਅੰਮ੍ਰਿਤਪਾਲ ਸਿੰਘ ਦਾ ਅਸੀਂ ਤਾਂ ਇਹ ਕਹਿੰਦੇ ਆ ਕਿ ਸੱਚ ਤੇ ਝੂਠ, ਜੇ ਅੰਮ੍ਰਿਤਪਾਲ ਸਿੰਘ ਨੇ ਕੋਈ ਗੁਨਾਹ ਕੀਤਾ ਹੁੰਦਾ ਸੀ, ਅੰਮ੍ਰਿਤਪਾਲ ਸਿੰਘ ਦੇ ਡਟ ਕੇ ਖਿਲਾਫ ਵੀ ਬੋਲਦੇ। ਜਦੋਂ ਸਾਨੂੰ ਪਤਾ ਗਾ ਕਿ ਜਿਹੜਾ ਬੰਦਾ ਬਾਹਰਲੇ ਮੁਲਕ 'ਚੋਂ ਆ ਕੇ ਪੰਜਾਬ ਦੀ ਧਰਤੀ 'ਤੇ ਆ ਕੇ ਅੰਮ੍ਰਿਤ ਪਾਨ ਕਰ ਲੈਂਦਾ, ਗੁਰੂ ਵਾਲਾ ਬਣ ਜਾਂਦਾ, ਤੇ ਨਸ਼ਿਆਂ ਦੇ ਜਿਹੜੇ ਬੜੇ ਬੜੇ ਸੌਦਾਗਰ ਸੀ, ਨਸ਼ੇ ਛੱਡਣੇ ਸ਼ੁਰੂ ਕਰ ਦਿੱਤੇ ਸੀ ਨੌਜਵਾਨਾਂ ਨੇ, ਤੇ ਬੜੇ ਬੜੇ ਨਸ਼ੇ ਸੌਦਾਗਰ ਸੀ ਜਿਹੜੇ, ਉਹਨਾਂ ਨੇ ਵੇਚਣਾ ਬੰਦ ਕਰ ਦਿੱਤਾ ਸੀ। ਅਸੀਂ ਤਾਂ ਉਸ ਸਿੱਖ ਦੇ, ਚਾਹੇ ਉਹ ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਚਾਹੇ ਕੋਈ ਹੋਰ ਆ, ਜਿਹੜਾ ਚੰਗੇ ਕੰਮ ਕਰਦਾ ਉਹਦੇ ਅਸੀਂ ਸ਼ਲਾਘਾ ਕਰਦੇ ਹਾਂ। ਜੇ ਸਾਡੇ ਸਿੱਖ ਧਰਮ ਦੇ ਵਿੱਚ ਹੀ ਮਸੰਦ ਪੈਦਾ ਹੋ ਗਏ, ਫਿਰ ਅਸੀਂ ਕੀ ਕਰੀਏ? ਸਾਡੇ ਸਿੱਖ ਹੀ ਡੋਗਰੇ ਨਿਕਲ ਗਏ ਤਾਂ ਅਸੀਂ ਕੀ ਕਰੀਏ? ਇੱਥੇ ਸਿੱਖ ਸਿੱਖ ਦਾ ਵੈਰੀ ਬਣਿਆ ਹੋਇਆ ਗਾ। ਹਰ ਇੱਕ ਇਹ ਕਹਿੰਦਾ ਕਿ ਮੈਨੂੰ ਸਲੂਟ ਵੱਜੇ, ਮੈਨੂੰ ਪੂਜੇ, ਮੇਰੀਆਂ ਗੱਲਾਂ ਕਰੇ। ਭਰਾਵੋ, ਪਹਿਲਾਂ ਜਿਗਰਾ ਚਾਹੀਦਾ ਆਪਣੀਆਂ ਗੱਲਾਂ ਕਰਾਉਣ ਵਾਸਤੇ, ਕੁਝ ਕਰਨਾ ਪੈਂਦਾ ਗਾ, ਫਿਰ ਜਾ ਕੇ ਜਿਗਰਾ ਪੈਂਦਾ ਗਾ। ਕੌਮ ਲਈ ਸੰਘਰਸ਼ ਕਰਨਾ ਪੈਂਦਾ, ਕੌਮ ਲਈ ਸਿਰ ਦੇਣੇ ਪੈਂਦੇ ਨੇ, ਕੌਮ ਦੇ ਲਈ ਜੇਲ੍ਹਾਂ ਕੱਟਣੀਆਂ ਪੈਂਦੀਆਂ ਨੇ। ਇਹ ਫੇਰ ਜਾ ਕੇ ਸੰਭਵ ਹੁੰਦਾ ਗਾ। ਜੇ ਆਪਾਂ ਐਵੇਂ ਫੋਕੀਆਂ ਫੜਾਂ ਮਾਰੀ ਜਾਈਏ, ਜੇ ਅਸੀਂ ਐਂ ਕਰ ਦਾਂਗੇ, ਅਸੀਂ ਬਹੁ ਕਰ ਦਾਂਗੇ, ਉਹਦੇ ਨਾਲ ਕੁਝ ਨਹੀਂ ਹੋਣਾ ਤੇ ਨਾ ਪਹਿਲਾਂ ਕਦੇ ਹੋਇਆ। ਤੇ ਮੈਂ ਤਾਂ ਲੋਕਾਂ ਨੂੰ, ਉਹਨਾਂ ਨੂੰ ਬੇਨਤੀ ਕਰਦਾ ਗਾ ਜਿਹੜੇ ਸਿੱਖ ਆਪਦੇ ਵਿੱਚ ਲੜ ਰਹੇ ਨੇ, ਤੁਹਾਡਾ ਮਸਲਾ ਮਤਭੇਦਾਂ ਦਾ ਹੋ ਸਕਦਾ ਗਾ, ਨਾ ਬੁਲਾਓ ਇੱਕ ਦੂਜੇ ਨੂੰ। ਜੇ ਤੁਹਾਡੀ ਸੋਚ ਨਹੀਂ ਰਲਦੀ ਕਿਸੇ ਨੂੰ, ਨਾ ਬੁਲਾਓ। ਪਰ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਫਲਾਨੇ ਦੇ ਖਿਲਾਫ ਜਿਹੜਾ ਬੋਲਣਾ ਸ਼ੁਰੂ ਕਰਦੇ ਹੋ ਤੁਸੀਂ, ਧਮਕੀਆਂ ਦੇਣੀਆਂ ਸ਼ੁਰੂ ਕਰ ਦਿਓ ਤੁਸੀਂ? ਫਿਰ ਜੇ ਤੁਹਾਨੂੰ ਕੋਈ ਗੁੰਡੇ ਕਹਿੰਦਾ ਗਾ, ਤੁਹਾਨੂੰ ਮਿਰਚਾਂ ਲੱਗਦੀਆਂ ਨੇ ਵੀ ਸਾਨੂੰ ਗੁੰਡੇ ਕਹਿੰਦੇ ਆ। ਕਹਿਣ ਦਾ ਭਾਵ ਕਿ ਭਾਈ ਅੰਮ੍ਰਿਤਪਾਲ ਸਿੰਘ ਅੱਜ ਦੀ ਘੜੀ ਸਿਉਣੇ ਦਾ ਰੁਪਈਆ, ਕੱਲ੍ਹ ਨੂੰ ਕਿਸੇ ਨੇ ਕੁਝ ਦੇਖਿਆ ਨਹੀਂ। ਜਿੰਨਾ ਚਿਰ ਬੰਦਾ ਆਪਣੇ ਅਕੀਦੇ ਉੱਤੇ ਜਿਹੜਾ ਕਾਇਮ ਰਹਿੰਦਾ, ਆਪਣੀਆਂ ਕਹੀਆਂ ਗੱਲਾਂ ਉੱਤੇ ਕਾਇਮ ਰਹਿੰਦਾ, ਤੇ ਜਿਹੜਾ ਅੰਦਰ ਜੇਲ੍ਹ ਭੁਗਤ ਰਿਹਾ ਬੰਦਾ, ਤੇ ਉਸ ਨੂੰ ਆਪਾਂ ਨਿੰਦੀ ਜਾਈਏ ਬਾਹਰ ਬੈਠੇ, ਆਪਾਂ ਕੁਛ ਕਰਨ ਜੋਗੇ ਹੈ ਨਹੀਂ, ਲੱਤਾਂ ਆਪਣੀਆਂ ਭਾਰ ਝੱਲਦੀਆਂ ਨਹੀਂ ਵੀ ਆਪਾਂ ਕਿਸੇ ਨੂੰ ਕਰ ਦਈਏ। ਇੱਥੇ ਬਥੇਰੇ ਸਿੱਖ ਵਿਰੋਧੀ ਆ ਜਿਹੜੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਖਿਲਾਫ ਇਹੋ ਜਿਹੀ ਮੰਦੀ ਸ਼ਬਦਾਵਲੀ ਬੋਲਦੇ ਆ। ਦੱਸੋ ਤੁਸੀਂ ਉਹਨਾਂ ਦਾ ਕੀ ਕਰਤਾ ਤੁਸੀਂ? ਜਿੰਨੇ ਸਿੰਘ ਹੋਏ ਨੇ ਆ ਬੀਬੀ ਰਜਨੀ ਬਾਰੇ ਜਿਹੜੇ ਕੁਝ ਇੱਥੇ ਬਕਵਾਸ ਕਰ ਰਹੇ ਨੇ ਸਰੇਆਮ, ਤੇ ਉਹਨਾਂ ਨੂੰ ਕਦੋਂ ਤੁਸੀਂ ਉਹ ਕਰੋਗੇ? ਗੱਲਾਂ ਸੁਣਨੀਆਂ, ਸਾਡੀ ਗੱਲ ਸੁਣ ਕੇ ਭੜਕਣਾ ਬੜਾ ਸੌਖਾ ਲੱਗਦਾ, ਪਰ ਜਿਹਨੂੰ ਤੁਸੀਂ ਮੰਨਦੇ ਹੋ ਕਿ ਸੰਤ ਭਿੰਡਰਾਂ ਵਾਲੇ 20ਵੀਂ ਸਦੀ ਦੇ ਮਹਾਨ ਯੋਧੇ ਸੀ, ਉਹ ਯਾਰ ਉਹਨਾਂ ਦੇ ਖਿਲਾਫ ਬੰਦਾ ਜਿਹੜਾ ਜ਼ਹਿਰ ਉਗਲਦਾ ਹੋਵੇ ਤੇ ਤੁਸੀਂ ਉਹ ਬਰਦਾਸ਼ਤ ਕਰ ਰਹੇ ਹੋ, ਤੇ ਮੇਰੇ ਵਰਗਾ ਜੇਕਰ ਕਿਸੇ ਬੋਲ ਵੀ ਦੇਵੇ ਤਾਂ ਧਮਕੀਆਂ ਦੇਣ ਲੱਗ ਜਾਂਦੇ ਹੋ। ਇਹ ਧਮਕੀਆਂ ਧਮਕੀਆਂ ਵਾਲਾ ਜਿੱਦੇ ਸਰੀਰ ਉਸ ਵਾਹਿਗੁਰੂ ਦੇ ਜਿਹੜਾ ਚਰਨਾਂ ਦੇ ਵਿੱਚ ਲੱਗ ਗਿਆ ਤਾਂ ਉੱਦੇ ਜਾ ਕੇ ਖਤਮ ਹੋਣਗੇ। ਧਮਕੀਆਂ ਧਮਕੀਆਂ ਵਾਲਾ ਇੱਥੇ ਦਾ ਬੜਾ ਕੁਝ ਵੇਖਿਆ ਗਾ। ਇਹ ਨਾ ਸਮਝੋ ਕਿ ਇਹ ਪਤਾ ਨਹੀਂ ਅੱਜ ਦਾ ਜੰਮਿਆ ਜਾਂ ਕੱਲ੍ਹ ਦਾ ਜੰਮਿਆ, ਜੇ ਆਪਾਂ ਇਹ ਕਹਿ ਲਈਏ ਕਿ ਇਹਨੂੰ ਕੋਈ ਬੋਲਣਾ ਨਹੀਂ ਆਉਂਦਾ, ਇਹਨੇ ਕੋਈ ਸੰਘਰਸ਼ ਨਹੀਂ ਦੇਖਿਆ, ਇਹਨਾਂ ਨੇ ਕੋਈ ਜੇਲ੍ਹ ਨਹੀਂ ਕੱਟੀ, ਸਾਰਾ ਕੁਝ ਕਰਕੇ ਵੇਖ ਲਿਆ। ਪਰ ਅਸੀਂ ਕਹਿੰਦੇ ਹਾਂ ਕਿ ਹਮੇਸ਼ਾ ਜਿਹੜਾ ਸੱਚ ਦਾ ਸਾਥ ਜਿਹੜਾ ਦੇਣਾ ਚਾਹੀਦਾ ਹੈਗਾ। ਅੰਮ੍ਰਿਤਪਾਲ ਸਿੰਘ ਨੇ ਗੁਨਾਹ ਕੀ ਕਰ ਦਿੱਤਾ? ਜਿਹੜਾ ਆਉਂਦਾ ਅੰਮ੍ਰਿਤਪਾਲ ਦੇ ਆ ਮਾਲੀ ਜਿਹਾ ਸੀ ਜਿਹੜਾ ਇੱਕ ਹੁਣ ਚੱਕਿਆ ਪੁਲਿਸ ਵੱਲੋਂ, ਆ ਮਾਲੀ ਮੂਲੀ ਜਿਹਾ ਸੀ ਕੋਈ, ਪਹਿਲਾਂ ਸਿੱਖਾਂ ਦੇ ਹੱਕ ਵਿੱਚ ਬੋਲਦਾ ਸੀ, ਫਿਰ ਇਹੀ ਜ਼ਹਿਰ ਉਗਲਣ ਲੱਗ ਪਿਆ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਤੇ ਕਹਿਣ ਦਾ ਭਾਵ ਕਿ ਆਪਣੇ ਓਨੇ ਕੁ ਦਾਇਰੇ ਵਿੱਚ ਰਹਿ ਕੇ ਗੱਲ ਕਰੋ ਜਿੰਨਾ ਕੁ ਆਪਣਾ ਦਾਇਰਾ ਆਪਾਂ ਪਾਲ ਸਕਦੇ ਹਾਂ, ਉਹਨੂੰ ਕਾਬੂ ਕਰ ਸਕਦੇ ਹਾਂ। ਇਹ ਨਾ ਕਿ ਆਪਾਂ ਹਵਾ ਦੇ ਵਿੱਚ ਡਾਂਗਾਂ ਮਾਰੀ ਜਾਓ, ਹਵਾ ਦੇ ਵਿੱਚ ਗੱਲਾਂ ਕਰੀ ਜਾਓ ਕਿ ਅਸੀਂ ਐਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ।
ਤੇ ਦੂਜੀ ਗੱਲ ਮੈਂ ਉਹਨਾਂ ਲੋਕਾਂ ਨੂੰ ਕਰਦਾਗਾ ਕਿ ਜਿਹੜੇ ਲੋਕ ਅੱਜ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਰਦੇ ਨੇ, ਤੂੰ ਬਾਦਲ ਕੇ ਦੇਖ ਲਿਓ, ਬਾਦਲ ਕਹਿੰਦੇ 10 ਵਾਰੀ ਵਿਰੋਧ ਕੀਤਾ ਤੇ ਫਿਰ ਕਹਿੰਦੇ ਜੀ ਉਹਨਾਂ ਤੇ NSA ਲੱਗੀ ਆ, ਮਾੜੀ ਆ, ਉਹਨਾਂ ਨੂੰ ਛੱਡਣਾ ਚਾਹੀਦਾ। ਇਹਨਾਂ ਲੋਕਾਂ ਦਾ ਸਟੈਂਡ ਕੋਈ ਨਹੀਂ। ਜਿੱਦੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਗਿਆ, ਸਾਰੇ ਉਹਦੇ ਨਾਲ ਰਲਣਗੇ। ਜੇ ਨਾ ਰਲੇ ਫਿਰ ਆਪਣੀ ਤੁਸੀਂ ਡਫਲੀ ਵਜਾਈ ਜਾਂਦੇ ਹੋ, ਵਜਾਈ ਜਾਓ, ਸਾਨੂੰ ਕੀ ਉਹਦਾ। ਤੇ 18 ਤਰੀਕ 18 ਸਤੰਬਰ ਨੂੰ ਜਿਹੜਾ ਲਗਭਗ ਰਿਹਾਈ ਹੋ ਜਾਣੀ ਆ, ਕਿਉਂਕਿ ਹੁਣ ਮਾਨ ਸਰਕਾਰ ਨੂੰ ਪਤਾ ਲੱਗ ਗਿਆ ਕਿ ਸਾਡਾ ਕੇਜਰੀਵਾਲ ਅੰਦਰ ਸੀ। ਤੇ ਜਦੋਂ ਆਫਤ ਪੈਂਦੀ ਹੈ ਨਾ ਬੰਦੇ ਤੇ, ਉਦੋਂ ਪਤਾ ਲੱਗਦਾ ਦੁੱਖ ਦਾ। ਦੂਜੇ ਦਾ ਦੁੱਖ ਆ ਓਨਾ ਚਿਰ ਨਹੀਂ ਪਤਾ ਲੱਗਦਾ ਜਿੰਨਾ ਚਿਰ ਆਫਤ ਤੇ ਬਿਪਤਾ ਨਾ ਪਵੇ। ਤੇ ਮੈਨੂੰ ਲੱਗਦਾ ਕਿ ਭਗਵੰਤ ਮਾਨ ਦਾ ਵੀ ਥੋੜ੍ਹਾ ਮੋਟਾ ਹੰਕਾਰ ਸ਼ਾਇਦ ਢੈਲਾ ਹੋਇਆ ਹੋਵੇ, ਕਿ ਪਰਮਾਤਮਾ ਕਰੇ ਚੱਲ ਉਸ ਨੂੰ ਸੁੱਧ ਬਖਸ਼ੇ ਕਿ ਜਿਹੜੇ ਨੌਜਵਾਨ ਨੇ, ਸਾਡੀਆਂ ਮਾਵਾਂ ਦੇ ਪੁੱਤ ਨੇ, ਭੈਣਾਂ ਦੇ ਭਾਈ ਨੇ, ਜੇਲ੍ਹਾਂ ਦੇ ਵਿੱਚ ਜੇਲ੍ਹ ਕੱਟਣੀ ਇੱਕ ਤਾਂ ਹੁੰਦੇ ਆ ਵੀ ਕੰਮ ਕੀਤਾ ਬੰਦੇ ਨੇ ਵੀ ਮੈਂ ਆਹ ਕੰਮ ਕਰਕੇ ਗਿਆਗਾ ਭਾਈ, ਮੈਨੂੰ ਕੋਈ ਦੁੱਖ ਨਹੀਂ। ਉਹਨੂੰ ਤਾਂ ਹੁੰਦੀ ਹੈ ਜੇਲ੍ਹ ਕੱਟਣੀ ਵੀ ਹਾਂ, ਉਹਨੂੰ ਹੁੰਦਾ ਆਪਣੇ ਆਪ 'ਤੇ ਮਾਣ ਹੁੰਦਾ ਵੀ ਮੈਂ ਕਰਿਆ ਯਾਰ, ਮੈਂ ਭੁਗਤ ਰਿਹਾਗਾ। ਇੱਕ ਹੁੰਦਾ ਨਜਾਇਜ਼, ਨਜਾਇਜ਼ ਚੱਕ ਕੇ ਜੇਕਰ ਤੁਸੀਂ ਕਿਸੇ ਨੂੰ ਜੇਲ੍ਹ ਦੇ ਵਿੱਚ ਸਿੱਟੋਗੇ, ਜੇਲ੍ਹਾਂ ਦੇ ਵਿੱਚ ਬੰਦ ਕਰੋਗੇ, ਉਸ ਬੰਦੇ ਦਾ ਜਿਹੜਾ ਦਰਦ ਆ ਉਹ ਜਿਹੜਾ ਉਹਦੇ ਮੂੰਹ ਦੇ ਵਿੱਚੋਂ ਆਵਾਜ਼ ਨਿਕਲੂਗੀ, ਉਹ ਸਿੱਧੀ ਤੁਹਾਡੇ ਜਿਹੜੀਆਂ ਜੜ੍ਹਾਂ ਖੋਤੂਗੀ, ਜੜ੍ਹਾਂ ਤੁਹਾਡੀਆਂ ਪੱਟੀਆਂ ਜਾਣਗੀਆਂ। ਚਾਹੇ ਕੋਈ ਮਰਜ਼ੀ ਸਰਕਾਰ ਹੋਵੇ, ਅੱਜ ਦੀ ਹੋਵੇ, ਕੱਲ੍ਹ ਦੀ ਹੋਵੇ, ਕੱਲ੍ਹ ਨੂੰ ਕੋਈ ਹੋਰ ਆ ਜੇ ਤੇ ਨਾ ਆਵੇ। ਤੇ ਐਵੇਂ ਨਾ ਕਿਸੇ ਦੀਆਂ ਬਿਨ ਗੱਲ ਤੋਂ ਭੇਡਾਂ ਬਣਿਆ ਕਰੋ। ਅਸੀਂ ਤਾਂ ਜਿੰਨਾ ਸੱਚ ਆ ਅਸੀਂ ਤਾਂ ਉਹ ਓਨਾ ਹੀ ਬਿਆਨ ਕਰਦੇ ਹਾਂ, ਨਾ ਅਸੀਂ ਕਿਸੇ ਦੇ ਅੰਨ੍ਹੇ ਭਗਤ ਹਾਂ, ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਤੇ ਬਾਬਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਪੈਰੋਕਾਰ ਹਾਂ ਤੇ ਹਮੇਸ਼ਾ ਰਹਾਂਗੇ, ਜਿਨ੍ਹਾਂ ਨੇ ਇਸ ਕੌਮ ਨੂੰ ਜਗਾ ਕੇ ਆਪਣਾ ਜਿਹੜਾ ਕਤਰਾ ਕਤਰਾ ਬਹਾ ਕੇ ਖੂਨ ਦਾ ਇਸ ਦੁਨੀਆ ਤੋਂ ਸ਼ਹੀਦ ਹੋ ਗਿਆ। ਪਰ ਅੱਜ ਸਾਡੇ ਲੋਕ ਨੇ ਕੁਝ ਫੜ੍ਹਾਂ ਮਾਰ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਨੌਜਵਾਨਾਂ ਨੂੰ ਪੁੱਠੇ ਰਾਹ ਪਾ ਰਹੇ ਨੇ। ਪਰ ਸਭ ਤੋਂ ਪਹਿਲਾਂ ਕਹਿੰਦੇ ਹੁੰਦੇ ਆ ਨਾ, ਜੇਕਰ ਕਿਸੇ ਵਾਸਤੇ ਤੁਰਨਾ ਜਾਂ ਕਿਸੇ ਨੂੰ ਮਗਰ ਲਾਉਣਾ, ਉਹ ਤੋਂ ਪਹਿਲਾਂ ਆਪਣਾ ਆਪ ਪ੍ਰੈਕਟੀਕਲ ਕਰਕੇ ਦਿਖਾਓ ਕਿ ਅਸੀਂ ਆਹ ਕਰ ਰਹੇ ਹਾਂ ਭਾਈ, ਅਸੀਂ ਆਹ ਕੀਤਾ ਗਾ। ਅਸੀਂ ਕੀਤਾ ਕੱਖ ਨਹੀਂ ਹੁੰਦਾ, ਮੇਰੇ ਵਰਗਾ ਫੜਾਂ ਵੱਡੀਆਂ ਮਾਰਦਾ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ 18 ਸਤੰਬਰ ਆ, ਉਹਨਾਂ ਦੇ ਵਕੀਲ ਦੀ ਵੀ ਸੁਣ ਲਈ ਤੁਸੀਂ, ਉਹਨਾਂ ਦੇ ਮੰਤਰੀ ਭਗਵੰਤ ਮਾਨ ਇੱਕ ਸਕਿੰਟਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ NSA ਹਟਾ ਸਕਦਾ ਗਾ ਜੇ ਚਾਹਵੇ ਤਾਂ, ਜੇ ਮਨ ਦੇ ਵਿੱਚ ਖੋਟ ਨਾ ਕੋਈ ਹੋਵੇ।
ਜੇ ਮਨ ਦੇ ਵਿੱਚ ਇਹ ਖੋਟ ਆ ਕਿ ਅਸੀਂ ਤਾਂ ਵੋਟਾਂ ਹੀ ਲੈਣੀਆਂ ਨੇ, ਵੋਟਾਂ ਦੀ ਖਾਤਰ ਰਾਜਨੀਤੀ ਕਰਨੀ ਆ, ਕਿ ਭਾਈ ਅੰਮ੍ਰਿਤਪਾਲ ਸਿੰਘ ਦੁਬਾਰੇ ਆ ਕੇ ਬਾਹਰ ਨਾ ਹੋਰ ਦੂਜਿਆਂ ਨੂੰ ਨਾ ਖੜਾ ਕਰਦੇ, ਦੂਜੇ ਬੰਦੇ ਨਾ ਜਿੱਤ ਜਾਣ ਸਾਡੀ ਸਰਕਾਰ। ਇਹ ਮੈਂ ਤੁਹਾਨੂੰ ਦੱਸਿਆ ਕਿ ਪਹਿਲਾਂ ਵਾਲੀਆਂ ਸਰਕਾਰਾਂ 70-70 ਸਾਲ ਰਾਜ ਕਰ ਗਈਆਂ, ਜਦੋਂ ਉਹ ਨਹੀਂ ਰਹੀਆਂ ਤੇ ਤੁਸੀਂ 3 ਸਾਲ ਰਾਜ ਕਰਕੇ, 5 ਸਾਲ ਰਾਜ ਕਰਕੇ ਕੀ ਕਰ ਲਓਗੇ? ਇਹ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਵਕਤ ਆਉਂਦੇ ਜਾਂਦੇ ਆ, ਮਾੜੇ ਤੇ ਚੰਗੇ ਢਲਦੇ ਜਾਂਦੇ ਆ ਸਮੇਂ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਵੀ ਜ਼ਰੂਰ ਲਿਖੋ ਤੇ ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।